ਮੈਂ ਇੱਕ ਬਰੀਫ ਜਿਹਾ ਇਨਸੀਡੈਂਟ ਤੁਹਾਨੂੰ ਦੱਸਣਾ ਚਾਹੁੰਦਾ। 1927 ਦੇ ਵਿੱਚ, 1927 ਚ, ਅੱਜ ਤੋਂ 100 ਸਾਲ ਪਹਿਲੇ, ਹੁਸ਼ਿਆਰਪੁਰ ਦੇ ਇੱਕ ਪਿੰਡ ਚੋਂ, ਕਿਉਂਕਿ ਦੁਆਬੇ ਵਾਲੇ ਤੇ ਤੁਹਾਨੂੰ ਪਤਾ ਹੈ, ਜਦੋਂ ਸ਼ੁਰੂ ਦੇ ਵਿੱਚ ਅਮਰੀਕਾ 'ਚ ਰੇਲਵੇ ਲਾਈਨਜ਼ ਵਿਛ ਰਹੀਆਂ ਸੀ, 1920s ਦੀ ਗੱਲ, ਇੱਕ ਸਰਦਾਰ ਜੀ ਲੇਬਰ ਹੀ ਕਰਦੇ ਸੀ। ਉਹ ਇੱਥੇ ਰੇਲਵੇ ਲਾਈਨਜ਼ ਵਿਛਾਉਣ ਦੇ ਕੰਮ ਸਨ। ਜਿਹੜੀਆਂ ਔਰਤਾਂ ਕੰਮ ਕਰਦੀਆਂ ਸੀ, ਲੇਬਰ ਜਿਹੜੀ ਕੰਮ ਕਰਦੀ, ਉਹ ਜ਼ਿਆਦਾ ਮੈਕਸੀਕਨ ਸਨ ਜਾਂ ਆਪਣੇ ਸਨ। ਉੱਥੇ ਉਹਦਾ ਇੱਕ ਮੈਕਸੀਕਨ ਔਰਤ ਨਾਲ ਰਿਸ਼ਤਾ ਹੋ ਗਿਆ। ਉਸ ਸ਼ਾਦੀ ਦੇ ਵਿੱਚੋਂ ਇੱਕ ਲੜਕਾ ਪੈਦਾ ਹੋਇਆ। ਅਨਪੜ੍ਹਤਾ ਹੋਣ ਕਾਰਨ ਦੋਨੋਂ ਪਾਸੇ ਕੋਈ 5-4 ਸਾਲ ਤੋਂ ਬਾਅਦ ਲੜ ਪਏ ਹੋਣੇ ਨੇ। ਬਜ਼ੁਰਗ ਆਪਣੇ ਰਾਹ ਤੇ ਤੁਰ ਪਏ, ਮਦਰ ਨੇ ਉਹ ਮੁੰਡਾ ਆਪਣੇ ਨਾਲ ਲਿਆ, ਚਲਾ ਗਿਆ। ਜਦੋਂ ਇਹ ਤਕਰੀਬਨ 1999 ਦੀ ਗੱਲ, ਸਾਡੀ ਸਰਕਾਰ ਚੋਂ ਅਸੀਂ ਬਾਹਰ ਹੀ ਹੋਏ ਸੀ, ਬਾਦਲ ਸਾਹਿਬ ਦੀ ਗਵਰਨਮੈਂਟ ਸੀ, NRIs ਦਾ ਇਕੱਠ ਸੀ। ਉਸ ਇਕੱਠ ਦੇ ਵਿੱਚ ਉਹਨਾਂ ਨੇ, ਕਿਉਂਕਿ ਮੈਂ ਵੀ ਉਦੋਂ ਤੱਕ ਦੋ ਤਿੰਨ ਚੀਫ ਮਿਨਿਸਟਰਸ ਨਾਲ ਉਹਨਾਂ ਦੀ ਕੈਬਨਿਟ ਦੇ ਵਿੱਚ ਰਹਿ ਚੁੱਕਿਆ ਸੀ, ਤਾਂ ਮੈਨੂੰ ਵੀ ਸੱਦਾ ਦਿੱਤਾ ਸੀ ਗਵਰਨਮੈਂਟ ਆਫ ਪੰਜਾਬ ਨੇ ਕਿ ਤੁਸੀਂ ਵੀ ਆਓ। ਬਹੁਤ ਵੱਡਾ NRIs ਦਾ, ਤਕਰੀਬਨ 500 NRIs ਦਾ ਇਕੱਠ ਸੀ ਚੰਡੀਗੜ੍ਹ ਦੇ ਲੇਕ ਦੇ ਉੱਤੇ। ਉਹਨਾਂ ਨੇ ਲੇਕ ਵੀ ਉੱਥੇ ਜਗ੍ਹਾ ਹੈ ਜਿੱਥੇ ਉਹਨਾਂ ਨੇ, ਗਵਰਨਮੈਂਟ ਆਫ ਪੰਜਾਬ ਨੇ ਟੈਂਟ ਲਗਾ ਕੇ ਖਾਣੇ ਦਾ ਉਹਨਾਂ ਨੂੰ ਰਾਤ ਦਾ ਡਿਨਰ ਕੀਤਾ ਸੀ। ਜਿਹੜੇ ਉੱਥੋਂ ਦੇ ਚੀਫ ਸੈਕਟਰੀ ਸਨ ਸਰਵਿੰਗ, ਉਹਨਾਂ ਕਿਹਾ, "ਬਾਜਵਾ ਸਾਹਿਬ, ਤੁਹਾਨੂੰ ਮੈਂ ਇੱਕ ਬੰਦਾ ਬੁਲਾਉਣਾ ਚਾਹੁੰਦਾ, ਇੱਕ 6 ਫੁੱਟ ਦਾ ਜਵਾਨ, ਬ੍ਰੌਡ ਸ਼ੋਲਡਰਡ, ਬਿਲਕੁਲ ਮੈਕਸੀਕਨ ਲੁੱਕ, ਵੱਡਾ ਸਮਝੋ ਸਿਰ, ਚਿਹਰਾ ਮੋਹਰਾ ਫਲੈਟ ਜਿਹੋ ਜਿਹਾ ਹੁੰਦਾ ਉਹਨਾਂ ਦਾ।" ਤਾਂ ਮੈਂ ਸੋਚਿਆ ਕੋਈ ਮੈਕਸੀਕਨ ਹੀ ਲੱਗਦਾ। ਤਾਂ ਮੈਨੂੰ ਦੱਸਿਆ ਕਿ ਜੀ ਇਹ ਆਦਮੀ ਜਿਹੜਾ ਹੈ, ਉਹਨੇ ਸਾਰੀ ਕਹਾਣੀ ਸੁਣਾਈ ਕਿ ਮੇਰੇ ਫਾਦਰ ਇਸ ਸਾਲ 'ਚ ਗਏ ਸੀ, ਮੇਰੇ ਮਦਰ ਨਾਲ ਸ਼ਾਦੀ ਹੋਈ, ਆਪਸ 'ਚ ਵਿਗੜ ਗਏ ਉਹ, ਤੇ ਮਦਰ ਮੈਨੂੰ ਲੈ ਕੇ ਚਲੀ ਗਈ। ਤੇ ਮੈਂ ਕਹਿੰਦਾ ਇੰਨੇ ਸਾਲਾਂ ਤੋਂ ਬਾਅਦ, ਹੁਣ ਉਹ ਤਕਰੀਬਨ 50 ਸਾਲ ਦੀ ਉਮਰ ਦਾ ਸੀ। ਉਹਨੇ ਕਿਹਾ, ਜਦੋਂ ਮੈਂ 50 ਸਾਲ ਦਾ ਹੋਇਆ, ਫਿਰ ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਮੇਰਾ ਬਾਪ ਕੌਣ ਹੈ? ਫਿਰ ਮੈਂ ਬਾਪ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣਾ ਚਾਹੁੰਦਾ, ਇਹ ਹਰ ਪੰਜਾਬੀ ਦੇ ਸਾਹਮਣੇ ਅੱਜ ਨਹੀਂ ਤੇ 20 ਸਾਲ ਨੂੰ, 20 ਨਹੀਂ ਤੇ 30 ਸਾਲ ਨੂੰ ਆਣੀ। ਉਹਨੇ ਕਿਹਾ ਜੀ ਕਿ ਉਹਨਾਂ ਦਿਨਾਂ ਦੇ ਵਿੱਚ ਸੈਨ ਫਰਾਂਸਿਸਕੋ ਉਹ ਲੈਂਡ ਕੀਤੇ ਸੀ ਤੇ ਜਿਹੜੇ ਪਾਸਪੋਰਟ ਹੁੰਦੇ ਸੀ, ਉਹਨਾਂ ਪਾਸਪੋਰਟਸ ਤੇ ਪਿੰਡ ਦਾ ਨਾਂ ਹੈ ਨਹੀਂ ਸੀ, ਬਾਪ ਦਾ ਨਾਂ ਹੈ ਸੀ, ਗ੍ਰੈਂਡਫਾਦਰ ਦਾ ਨਾਂ ਹੈ ਸੀ, ਜ਼ਿਲ੍ਹੇ ਦਾ ਨਾਂ ਸੀ, ਪਿੰਡ ਦਾ ਨਾਂ ਨਹੀਂ ਸੀ ਹੁਸ਼ਿਆਰਪੁਰ। ਤੇ ਉਹਨੇ ਕਿਹਾ ਕਿ ਮੈਂ ਲਾਸ ਐਂਜਲਸ ਦੇ ਜਿਹੜੀ ਤੁਹਾਡੀ ਕੰਸੂਲੇਟ ਹੈ, ਉਹਦੇ ਚੋਂ ਪੁਰਾਣਾ ਪਾਸਪੋਰਟ ਕਢਾਇਆ ਬਾਪ ਦਾ, ਉੱਥੋਂ ਮੈਨੂੰ ਪਤਾ ਲੱਗਾ ਕਿ ਆਹ ਉਹਦਾ ਨਾਂ ਸੀ ਤੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਸੀ। ਤੇ ਕਹਿੰਦਾ ਹੁਣ ਮੈਂ 5-7 ਦਿਨ ਦਾ ਇੱਥੇ ਤੁਹਾਡੇ ਗਵਰਨਮੈਂਟ ਅਫੀਸ਼ੀਅਲਸ ਨੂੰ ਮਿਲ ਰਿਹਾ, ਚੀਫ ਸੈਕਟਰੀ ਮੇਰੇ ਕੋਲ ਹੈ, ਡੀਸੀ ਨੂੰ ਕਹਿ ਚੁੱਕੇ ਨੇ, ਐਸਐਸਪੀ ਨੂੰ ਕਹਿ ਚੁੱਕੇ ਨੇ, ਪਿੰਡ ਨਾ ਹੋਣ ਕਾਰਨ ਕਿਉਂਕਿ ਸਾਰਾ ਦੁਆਬਾ ਹੀ ਬਾਹਰ ਹੈ, ਮੇਰਾ ਬਾਪ ਲੱਭ ਨਹੀਂ ਰਿਹਾ, ਮੈਨੂੰ ਆਪਣੇ ਰੂਟ ਨਹੀਂ ਲੱਭ ਰਹੇ ਕਿ ਮੇਰਾ ਬਾਪ ਕੌਣ ਸੀ, ਉਹਦੇ ਰਿਸ਼ਤੇਦਾਰ ਕੌਣ ਨੇ, ਉਹਦਾ ਪਿੰਡ ਕਿਹੜਾ ਸੀ। ਤਾਂ ਮੇਰਾ ਕਹਿਣ ਦਾ ਮਤਲਬ ਜਿਹੜਾ ਹੈ ਸਾਰੀ ਕਹਾਣੀ ਚੋਂ ਕਿ ਆਪਾਂ ਤੇ ਚਲੋ ਜ਼ਮੀਨਾਂ ਦੀ ਗੱਲ ਕਰਨਾ, ਉਹ ਤੇ ਸਾਰਾ ਕੋਈ ਨਾ ਕੋਈ ਤੌਰ ਤਰੀਕਾ ਨਿਕਲ ਆਏਗਾ, ਪਰ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਤੇ ਜਿੱਧਰ ਨੂੰ ਆਪਣੀ ਕਮਿਊਨਿਟੀ ਗੁੰਮ ਹੋ ਰਹੀ ਹੈ, ਇਹ ਆਹਿਸਤਾ ਆਹਿਸਤਾ ਆਪਾਂ ਵੇਖਾਂਗੇ ਬਹੁਤ ਵੱਡੀਆਂ ਸਿਵਲਾਈਜੇਸ਼ਨਸ, ਭਾਵੇਂ ਹਰੱਪਨ ਸਿਵਲਾਈਜੇਸ਼ਨ ਹੋਏ, ਇੰਡਸ ਸਿਵਲਾਈਜੇਸ਼ਨ, ਉਹ ਸਾਰੀਆਂ ਗੁਆਚ ਗਈਆਂ। ਵੱਡੇ ਤੋਂ ਵੱਡੇ ਦਰਿਆ ਜਿਹੜੇ ਨੇ ਉਹ ਵੀ ਅੰਡਰਗਰਾਊਂਡ ਹੋ ਗਏ, ਲੱਭ ਨਹੀਂ ਰਹੇ। ਸਰਸਵਤੀ ਦਰਿਆ ਜਿਹੜਾ ਅੱਜ ਹਰਿਆਣੇ ਦੇ ਵਿੱਚੋਂ ਪਾਸ ਕਰਦਾ ਸੀ, ਉਹਦੇ ਤੇ ਐਕਸਕੇਵੇਸ਼ਨਸ ਹੋ ਰਹੀਆਂ ਨੇ, ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਧਰ ਦੀ ਟੱਪਿਆ ਸੀ, ਲੱਭ ਨਹੀਂ ਰਿਹਾ। ਜੇ ਐਡੇ ਐਡੇ ਵੱਡੇ ਦਰਿਆ ਗੁਆ ਸਕਦੇ ਨੇ, ਸਿਵਲਾਈਜੇਸ਼ਨਸ ਗੁਆ ਸਕਦੀਆਂ, ਤੇ ਜੇ ਆਪਾਂ ਇਕੱਠੇ ਰਹਿ ਕੇ ਆਪਣੀ ਮਾਂ ਬੋਲੀ ਨਾ ਬਚਾਈ ਤੇ ਬਾਕੀ ਕੰਮ ਨਾ ਚੰਗੀ ਤਰ੍ਹਾਂ ਇਹਦੇ ਬਾਰੇ ਕੋਈ ਸੋਚ ਵਿਚਾਰ ਕੀਤਾ, ਤਾਂ ਬਿਲਕੁਲ ਹੀ ਕੰਮ ਆਪਣਾ ਸਾਰਾ ਗੁੰਮਸੁੰਮ ਹੋ ਜਾਣਾ। ਸਰਕਾਰਾਂ ਦੀ ਤੇ ਗੱਲ ਹੀ ਪੰਜਾਬ ਦੀ ਛੱਡੀਏ। ਅਜੇ ਸਾਡੀ ਖੁਸ਼ਕਿਸਮਤੀ ਹੈ, ਮੈਂ ਤੇ ਹੁਣ ਪਾਰਲੀਮੈਂਟ 'ਚ ਵੇਖਿਆ ਲੁਧਿਆਣੇ ਸ਼ਹਿਰ 'ਚ ਤਕਰੀਬਨ 15 ਤੋਂ 20 ਲੱਖ ਬਾਹਰਲੀ ਲੇਬਰ ਫੋਰਸ ਆਈ, ਕੋਈ ਮੁਸਲਿਮਸ ਨੇ, ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਛੱਤੀਸਗੜ੍ਹ ਦਾ। ਸਾਡੀ ਅਜੇ ਕਿਸਮਤ ਚੰਗੀ ਹੈ, ਉਹਨਾਂ ਨੇ ਕਿਸੇ ਨੇ ਆਪਣੇ ਆਪ ਨੂੰ ਰਜਿਸਟਰ ਨਹੀਂ ਕਰਾਇਆ ਪੰਜਾਬ 'ਚ। ਜਿੱਦਣ ਉਹਨਾਂ ਰਜਿਸਟਰ ਕਰਾ ਲਿਆ, ਉੱਦਣ ਹੀ ਤੁਹਾਡੀਆਂ ਸਾਰੀਆਂ ਗਿਣਤੀਆਂ ਉੱਡ ਜਾਣੀਆਂ। ਜਿਸ ਤਰ੍ਹਾਂ ਆਪਾਂ ਆ ਕੇ ਇੱਥੇ ਕਈਆਂ ਦੀਆਂ ਗਿਣਤੀਆਂ ਜਿਹੜੀਆਂ ਨੇ ਘਟਾ ਦਿੱਤੀਆਂ, ਜਿਹੜੇ ਇੱਥੋਂ ਦੇ ਸੀ ਉਹ ਲੱਭਦੇ ਫਿਰਦੇ ਨੇ ਕਿ ਸਾਡੇ ਸਾਰੇ ਕੰਮ ਤੇ ਕਾਬਜ਼ ਇਹ ਹੋ ਗਏ। ਤੋ ਸੇਮ ਹਾਲਾਤ ਸਾਡੇ ਨਾਲ ਜਿਹੜੇ ਨੇ ਪੰਜਾਬ 'ਚ ਬਣਨੇ ਨੇ। ਇਹਦੇ ਵਾਸਤੇ ਸਾਨੂੰ ਬਹੁਤ ਗੰਭੀਰਤਾ ਨਾਲ ਕੋਈ ਨਾ ਕੋਈ ਰਸਤਾ ਜਲਦੀ 'ਚ ਕੱਢਣਾ ਪੈਣਾ। ਸੋ ਇਹਦੇ ਬਾਰੇ ਤੁਹਾਡੇ ਨਾਲ ਫੇਰ ਕਿਸੇ ਟਾਈਮ ਵਿਚਾਰਾਂਗੇ। ਅੱਜ ਮੇਰਾ ਖਿਆਲ ਸਾਰੇ ਸੈਮ ਜੀ ਦੀ ਇਨਵਾਈਟ ਤੇ ਤੇ ਬਾਕੀ ਸਾਥੀਆਂ ਦੀ ਇਨਵਾਈਟ ਤੇ ਡਿਨਰ ਵਾਸਤੇ ਆਏ ਨੇ। ਸੋ ਮੈਂ ਸਾਰਿਆਂ ਦਾ ਮਸ਼ਕੂਰ ਹਾਂ। ਮੈਂ ਆਪਣਾ ਨੰਬਰ ਛੱਡ ਜਾਵਾਂਗਾ। ਤੁਹਾਡੀ ਸਾਰੇ ਹੀ ਮੇਰੇ ਸਾਥੀ ਜਦੋਂ ਵੀ ਪੰਜਾਬ 'ਚ ਆਉਣ, ਕਿਰਪਾ ਕਰਕੇ ਇਨ ਟੱਚ ਹੋ ਜਿਓ। ਇੱਕੋ ਮੈਂ ਬੇਨਤੀ ਕਰਨੀ ਹੈ, ਜਿਹੜੀ ਆਮ ਤੌਰ ਸਾਡੇ ਕੁਝ ਵੀਰ ਫਿਰ ਬਾਅਦ ਸ਼ਿਕਾਇਤ ਕਰਦੇ ਨੇ ਕਿ ਜੀ ਟੈਲੀਫੋਨ ਕੀਤਾ ਚੁੱਕਿਆ ਨਹੀਂ। ਜਿੰਨਾ ਚਿਰ ਤੁਸੀਂ ਆਪਣਾ ਨਾਂ ਤੇ ਨੰਬਰ ਨਹੀਂ ਦਿੰਦੇ ਤੇ ਐਡਰੈਸ ਨਹੀਂ ਦੱਸਦੇ ਕਿ ਕਿੱਥੋਂ ਬੋਲ ਰਹੇ ਹੋ, ਬਹੁਤ ਸਾਰੇ ਬਾਹਰਲੇ ਨੰਬਰਸ ਕੋਈ ਡਰਦਾ ਹੀ ਨਹੀਂ ਚੁੱਕਦਾ, ਕਿਉਂਕਿ ਨਿਰੇ ਪੰਜਾਬ ਨੂੰ ਛੱਡੋ, ਇੱਥੇ ਵੀ ਫਿਰੌਤੀਆਂ ਦਾ ਦੌਰ ਬੜਾ ਹੈ।
ਤੇ ਇੰਟਰਨੈਸ਼ਨਲ ਨੰਬਰਸ ਨੂੰ ਜਾਣ ਬੁੱਝ ਕੇ ਜਦੋਂ ਕੋਈ ਬਾਹਰਲੀ ਅਨਨੋਨ ਨੰਬਰ ਕਾਲ ਆਉਂਦੀ, ਬੰਦਾ ਕਹਿੰਦਾ ਇਹ ਪੰਗਾ ਨਾ ਹੀ ਲਓ ਤੇ ਚੰਗਾ। ਤੋ ਇਸ ਗੱਲ ਕਰ ਕਿਸੇ ਨੇ ਉੱਥੇ ਜਾਣਾ, ਕਿਰਪਾ ਕਰਕੇ ਆਪਣਾ ਨੰਬਰ, ਆਪਣਾ ਸ਼ਹਿਰ ਲਿਖ ਕੇ ਘਲਾਓ, ਸੋ that ਸਾਨੂੰ ਪਤਾ ਹੋਏ ਕਿ ਕਿਸ ਆਦਮੀ ਦੀ ਕਾਲ ਆਈ ਹੈ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਵਿਦਇਨ ਮਿੰਟਸ ਨਹੀਂ ਸਹੀ ਤੇ ਵਿਦਇਨ ਆਵਰਸ ਤੁਹਾਡੇ ਕੋਲ ਕਾਲ ਆਏਗੀ ਤੇ ਸਾਰਿਆਂ ਨੂੰ ਜਿੰਨੇ ਕੁ ਜੋਗੇ ਅਸੀਂ ਹੈ ਆ, ਤੁਹਾਡਾ welcome ਵੀ ਕੀਤਾ ਜਾਏਗਾ। ਤੁਹਾਡੀ ਕੋਈ ਨਿੱਜੀ ਪ੍ਰੋਬਲਮ ਹੋਏਗੀ, ਉਹ ਵੀ ਸੋਲਵ ਕਰਾਵਾਂਗੇ, ਪੰਜਾਬ ਦੀ ਲੜਾਈ ਵੀ ਲੜਾਂਗੇ। ਬਟ ਕਿਉਂਕਿ ਇੰਨੀ ਦੇਰ ਤੋਂ ਲਗਾਤਾਰ ਪੋਲੀਟੀਕਲ ਜਮਾਤਾਂ ਦੇ ਪੋਲੀਟੀਕਲ ਲੀਡਰਸ ਨੂੰ ਫੇਲ ਹੁੰਦਿਆਂ ਹੋ ਗਈ ਹੈ ਕਿ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜੀ ਇਹ ਜਾਪੇ ਕਿ ਯਾਰ ਆਹ ਪਿਛਲੇ ਵੀ ਆਹੀ ਗੱਲ ਕਹਿ ਕੇ ਗਏ ਸੀ। ਸੋ ਮੇਰਾ ਖਿਆਲ ਹੈ ਕਿ ਤੁਹਾਨੂੰ ਟਰੈਕ ਰਿਕਾਰਡ ਤੋਂ ਹੀ ਹਰ ਵਿਅਕਤੀ ਬਾਰੇ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਕਾਰੀ। ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਨੇ ਜੇ ਮਿਹਰ ਕੀਤੀ, ਮਾਸਟਰ ਦਲਬੀਰ ਸਿੰਘ ਜੀ ਮੇਰੇ ਸੁਰਗਵਾਸੀ ਪਿਤਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਤੁਹਾਡੇ ਦਾਸ ਦਾ ਨਾਮ ਹੀ ਮੇਰੇ ਪਿਤਾ ਨੇ ਆਪਣੇ ਸਿਆਸੀ ਗੁਰੂ ਜਿਹੜੇ ਨੇ ਉਹਨਾਂ ਨੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਨਾਂ ਤੇ ਹੀ ਰੱਖਿਆ ਸੀ। ਤੇ ਜੇ ਉਹਨਾਂ ਨੇ ਇੰਪੈਕਟ ਛੱਡਿਆ ਸੀ, ਮੌਕਾ ਆਉਣ ਦਿਓ, ਉਸ ਗੱਲ ਨੂੰ ਉੱਥੋਂ ਛੱਡ ਕੇ ਜਾਂ ਰੀਲੇ ਰੇਸ ਹੁੰਦੀ ਹੈ ਕਿ ਜੇ ਕੋਈ ਮਾੜਾ ਵਿੱਚ ਰੇਸਰ ਆ ਜਾਏ ਤੇ ਪਿਛਾਂਹ ਵੀ ਰਹਿ ਜਾਈਦਾ, ਤੇ ਚੰਗਾ ਬੰਦਾ ਬੈਟਨ ਹੱਥ 'ਚ ਫੜ ਲੇ ਤੇ ਫਿਰ ਅੱਗੇ ਟੱਪਣ ਦਾ ਵੀ ਮੌਕਾ ਆ ਜਾਂਦਾ। ਸੋ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਕਪੈਸਿਟੀ ਇੰਨੀ ਕੁ ਹੈ ਟੂ ਬਾਊਂਸ ਬੈਕ, ਇਹਨੂੰ ਕੋਈ 50 ਸਾਲ ਵਾਪਸ ਆਉਣ ਤੇ ਨਹੀਂ ਲੱਗਣੇ। ਜੇ ਕੋਈ ਚੰਗਾ ਆਦਮੀ, ਦ੍ਰਿੜ ਇਰਾਦੇ ਵਾਲਾ ਤੇ ਇਮਾਨਦਾਰ ਨੀਅਤ ਵਾਲਾ, ਉਹਨੂੰ ਮੌਕਾ ਮਿਲਿਆ ਤਾਂ he can do wonders. And ਮੈਂ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਤੁਹਾਡਾ ਮੈਂ thanks ਕਰਨਾ ਚਾਹੁੰਦਾ ਪਰਸਨਲੀ। ਬਹੁਤ ਕੀਮਤੀ ਟਾਈਮ ਤੁਸੀਂ ਕੱਢ ਕੇ ਸਾਰੇ ਭਰਾ ਆਏ ਹੋ, ਵਰਕਿੰਗ ਟਾਈਮ ਹੈ, ਸਾਡੀਆਂ ਭੈਣਾਂ ਆਈਆਂ ਨੇ, ਤਾਂ ਮੈਂ ਤੁਹਾਡਾ, ਮੇਰੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਮੈਂ ਤੁਹਾਡਾ thanks ਕਰ ਸਕਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।